ਲੱਖ ਵਾਲਾ ਆ, ਲੱਖ ਵਾਲਾ ਤੀਜਾ ਮੇਰੇ ਮਿੱਤਰੋ।
ਸ਼ੀਲੂ
ਸੰਦੀਪ ਜੀ ਲੱਖ ਲੈ ਕੇ ਆਇਓ, ਲੱਖ।
ਕੇ ਮੱਲਣੀ ਬੜੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਉਹ ਜਿਹੜੇ ਸਾਨੂੰ ਆਖਦੇ
ਇਹ ਗੱਲ ਨਹੀਂ ਬਣੀ, ਜਿਹੜੇ ਸਾਨੂੰ ਆਖਦੇ। ਸੰਦੀਪ ਜਿੰਮੀ ਵਾਲਾ ਕਹਿੰਦੇ ਲੱਖ ਦਾ ਪਹਿਲਾ ਲੱਗ ਗਿਆ ਮੇਰੇ ਵੀਰੋ, ਇੱਕ ਲੱਖ ਦਾ ਪਹਿਲਾ ਜੱਫਾ। ਉਹ ਪਹਿਰੇ ਵਾਲਿਓ, ਕੀ ਹਾਲ ਚਾਲ?
ਪੈ ਰਹੀ ਹੈ। ਆਓ ਕਹਿੰਦੇ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਖਾਲੜਾ ਸਾਹਿਬ ਦੇ ਪਿੰਡਾਂ ਦਾ ਮੁੰਡਾ ਕਹਿੰਦੇ kabaddi ਪਾ ਰਿਹਾ। ਇਹ ਮਾਝੇ ਦੀ ਧਰਤੀ ਹੈ, ਪਰ ਇਹ ਤੂੰ ਕਹਿੰਦੇ ਖਹਿੜਾ ਛਡਾਉਣਾ ਔਖਾ ਮੇਰੇ ਮਿੱਤਰੋ। ਉਹ ਜੀ ਅੱਜ ਨਾ ਕਰਾਈ ਤੇ ਕਰਾਉਣੀ ਕਦੋਂ ਐ? ਜੀ ਅੱਜ ਨਾ ਹੁਰ ਹੁਰ ਕਰਾਈ ਤੇ ਕਰਾਉਣੀ ਕਦੋਂ ਐ?
ਮੱਖੀ ਤੇ ਸ਼ੀਲੂ, ਸ਼ੀਲੂ ਤੇ ਮੱਖੀ, ਮੱਖੀ ਤੇ
ਭੰਗੜਾ, ਗਿੱਧਾ ਗਿੱਧਾ ਪੈਂਦਾ।
ਆਓ ਮਾਰੀ ਨੌਜਵਾਨ ਨੇ ਥਾਪੀ ਮੇਰੇ ਵੀਰੋ, ਐਨ ਸਵਾਦ ਕਰ ਦਿੱਤਾ ਹੈ, ਸਵਾਦ ਕਰ ਦਿੱਤਾ ਹੈ, ਸਵਾਦ ਕਰ ਦਿੱਤਾ ਹੈ। ਪੰਜਾਹ ਹਜ਼ਾਰ ਰੁਪਇਆ ਪ੍ਰੀਤ ਜੀ ਟੋਨੇ ਨਹੀਂ ਕਰਦੇ। ਜੇ ਇਹਨਾਂ ਦੀ ਆਪਾਂ ਬੇਇੱਜ਼ਤੀ ਕਰਨੀ ਆ ਫਿਰ ਭਲਾਂ ਦੀ ਖੜੇ ਰਹੋ। ਗੱਲਾਂ ਦੋ ਐ। ਰਿਕੁਐਸਟ ਆ ਤੁਹਾਡੇ ਅੱਗੇ, ਹੱਥ ਬੰਨ ਕੇ ਬੇਨਤੀ ਆ, ਪਲੀਜ਼ ਮੇਰੀ ਹੱਥ ਬੰਨ ਕੇ ਰਿਕੁਐਸਟ ਹੈ ਵੀ ਪਿੱਛੇ ਪਿੱਛੇ ਨੂੰ। ਆਹ ਸ਼ੀਲੂ ਦਾ ਲੱਖ ਵਾਲਾ, ਆਹ ਲੱਖ ਵਾਲਾ ਤੀਜਾ ਮੇਰੇ ਮਿੱਤਰੋ। ਆਓ ਸੰਦੀਪ ਜਿੰਮੀ ਵਾਲੋ ਮਾਨ ਹੋਣਗੇ। ਇੱਕ ਪਾਸੇ ਗੁਲਜ਼ਾਰੀ ਹੈ, ਆਹ ਦੂਜੇ ਪਾਸੇ ਸ਼ੀਲੂ ਹੈ। ਸ਼ੀਲੂ ਤੇ ਗੁਲਜ਼ਾਰੀ, ਸ਼ੀਲੂ ਤੇ ਗੁਲਜ਼ਾਰੀ, ਸ਼ੀਲੂ ਤੇ ਗੁਲਜ਼ਾਰੀ, ਸ਼ੀਲੂ ਤੇ ਸ਼ੀਲੂ ਤੇ ਗੁਲਜ਼ਾਰੀ।
ਆਓ ਸ਼ੀਲੂ ਹੂਟਰ ਦਾ ਡਾਟ ਨੇ।
ਸ਼ੀਲੂ। ਸੰਦੀਪ ਜੀ ਲੱਖ ਲੈ ਕੇ ਆਇਓ, ਲੱਖ ਦੀ ਗੁੱਟੀ ਲਿਆ ਮੇਰਾ ਵੀਰ ਚੀਮਾ ਸਾਹਿਬ, ਆਪਾਂ ਗਰਾਊਂਡ।